ਅੱਜ ਗੱਲਬਾਤ ਕਰਨੀ ਆ ਜਿਹੜੇ ਇੱਕ ਢਾਡੀ ਜਥਾ ਨੇ ਜਿਹੜੇ ਤਰਸੀਮ ਸਿੰਘ ਮੋਰਾਵਾਲੀਆ ਉਹਨਾਂ ਬਾਰੇ ਆਪਾਂ ਗੱਲਬਾਤ ਕਰਨੀ ਆ ਉਹ ਸਰਕਾਰੀ ਸਾਨ ਬਾਰੇ ਆਪਾਂ ਅੱਜ ਗੱਲਬਾਤ ਕਰਨੀ ਆ ਜਿਹੜੇ ਇੱਕ ਸਾਡੇ ਭਾਈ ਅਮਰਪਾਲ ਸਿੰਘ ਜਾਂ ਉਹਨਾਂ ਨੌਜਵਾਨਾਂ ਨੂੰ ਟਾਰਗੇਟ ਕਰਦੇ ਪਏ ਨੇ ਜਿਹੜੇ ਸਾਡੇ ਯੋਧੇ 1 ਸਾਲ ਤੋਂ ਉੱਪਰ ਦਾ ਸਮਾਂ ਹੋ ਚੁੱਕਾ ਆ ਐਨਐਸਏ ਲੱਗੀ ਆ ਤੇ ਡਿਬੜੂ ਕਰਦਿਆਂ ਜੇਲ੍ਹਾਂ 'ਚ ਬੈਠੇ ਨੇ ਉਹਨਾਂ ਨੂੰ ਇਹ ਦੱਸਦੇ ਪਏ ਨੇ ਕਿ ਉਹ ਪੰਥ ਦੀ ਪਿੱਠ 'ਚ ਛੁਰਾ ਮਾਰ ਰਹੇ ਨੇ ਜਿਹੜੇ ਡਿਬੜੂ ਗੜ ਬੈਠੇ ਨੇ ਉਹ ਪੰਥ ਦੀ ਪਿੱਠ 'ਚ ਛੁਰਾ ਮਾਰ ਰਹੇ ਨੇ ਤੇ ਜਿਹੜੇ ਸਰਕਾਰੀ ਸਾਧ ਸਾਡੇ ਸ਼ਹੀਦਾਂ ਸਿੰਘਾਂ ਦੇ ਪਰਿਵਾਰਾਂ 'ਚ ਤੇ ਸਾਡੇ ਯੋਧਿਆਂ ਦੇ ਪਰਿਵਾਰਾਂ ਦੇ ਵਿੱਚ ਆਪਸੀ ਜਿਹੜੇ ਮਤਭੇਦ ਖੜੇ ਕਰ ਰਹੇ ਨੇ ਤੇ ਇਹ ਵੱਡੇ ਪੰਥਦਰਦੀ ਬਣੇ ਫਿਰਦੇ ਨੇ ਜਿਨ੍ਹਾਂ ਨੌਜਵਾਨਾਂ ਤੇ ਐਨਐਸਏ ਲੱਗੀ ਆ ਤੇ ਡਿਗੜੁਗੜ ਬੈਠੇ ਨੇ ਇਹ ਬੰਦਾ ਕਹਿੰਦਾ ਕਿ ਉਹ ਪਿੱਛੇ ਜੀ ਸ਼ੁਰਾ ਮਾਰਦੇ ਪਏ ਨੇ ਮੋਰਾ ਵਾਲੀਆ ਤੂੰ ਇਹ ਗੱਲ ਕਹੀ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਰੀਸ ਕਰਦੇ ਨੇ ਚੋਲਾ ਪਾ ਕੇ ਤੇ ਮੈਂ ਤੈਨੂੰ ਇਹ ਗੱਲ ਕਹਿਣਾ ਚਾਹਣਾ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਰੀਸ ਕਰਨ ਲਈ ਜਿਗਰਾ ਚਾਹੀਦਾ ਆ ਗੁਰਦਾ ਚਾਹੀਦਾ ਆ ਬਹੁਤ ਵੱਡਾ ਸੋ ਗੁਰਦਾ ਭਾਈ ਅਮਰਤਪਾਲ ਸਿੰਘ ਕੋਲ ਹੈ ਔਰ ਉਹਨਾਂ ਦੇ ਜਿਹੜੇ ਸਾਥੀ ਉਹਨਾਂ ਸਾਰਿਆਂ ਕੋਲ ਗੁਰਦੇ ਹੈਗੇ ਨੇ ਕਿ ਉਹ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਦੇ ਪੈਰਾਂ ਦੇ ਉੱਪਰ ਚੱਲ ਸਕਣ ਮੈਨੂੰ ਗੱਲ ਦਾ ਜਵਾਬ ਦੇਈ ਕਿ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਕਹਿੰਦੇ ਵੀ ਕਦੇ ਖਾਲਿਸਤਾਨ ਦੀ ਗੱਲ ਨਹੀਂ ਕੀਤੀ ਪਰ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂਵਾਲੇ ਨੇ ਇਹ ਗੱਲ ਜ਼ਰੂਰ ਆਖੀ ਸੀ ਕਿ ਜੇ ਪੁਲਿਸ ਜਾਂ ਸੀਆਰਪੀ ਦਾ ਅਕਾਲ ਤਖਤ ਸਾਹਿਬ ਤੇ ਹਮਲਾ ਕਰਦੀ ਹੈ ਤੇ ਖਾਲਸਾਤਨ ਦੀ ਨੀਂ ਰੱਖੀ ਜਾਊਗੀ ਮੈਨੂੰ ਦੱਸ ਕੇ ਕਿਹੜੇ ਜਥੇਦਾਰ ਚ ਇੰਨੀ ਯੁਰਤ ਹੋਈ ਅਜੇ ਤੱਕ ਕਿ ਸੰਤ ਗਿਆਨੀ ਜਰਨੈਲ ਸਿੰਘ ਦੇ ਭਿੰਡਰਾਂ ਵਾਲੇ ਦੇ ਇਹ ਬਚਨਾਂ ਦੇ ਪੂਰੇ ਉੱਤਰੇ ਜਾਂ ਕੋਈ ਟਕਸਾਲ ਦੱਸ ਦੇ ਮੈਨੂੰ ਕਿ ਉਹਨਾਂ ਦੇ ਵੱਜ ਕਿੰਨੇ ਮੁਖੀ ਰਹੇ ਨੇ ਜਿਨ੍ਹਾਂ ਨੇ ਅਜੇ ਤੱਕ ਖਾਲਸਾਤਨ ਦੀ ਗੱਲ ਕੀਤੀ ਹੋਵੇ ਜੇ ਖਾਲਸਾਤਨ ਦੀ ਗੱਲ ਕੀਤੀ ਆਪਣੀ ਆਜ਼ਾਦੀ ਦੀ ਗੱਲ ਕੀਤੀ ਜਾਂ ਅਨੰਦਪੁਰ ਮਤੇ ਦੀ ਗੱਲ ਕੀਤੀ ਤੇ ਸਰਦਾਰ ਸਿਮਰਜੀਤ ਸਿੰਘ ਮਾਨ ਜਾਂ ਸਿੱਖ ਸਟੂਡੈਂਟ ਫਾਊਂਡੇਸ਼ਨਾਂ ਨੇ ਜਿਹੜੀਆਂ ਉਹਨਾਂ ਨੇ ਅੱਜ ਤੱਕ ਗੱਲ ਕੀਤੀ ਹੈ ਤੇ ਜੇ ਹੁਣ ਗੱਲ ਕੀਤੀ ਹੈ ਸਾਡੀ ਆਜ਼ਾਦੀ ਦੀ ਜਾਂ ਖਾਲਸਾਣ ਦੀ ਗੱਲ ਕੀਤੀ ਹੈ ਜਿੱਥੇ ਤੁਹਾਡੇ ਵਰਗੇ ਨਹੀਂ ਮੌਕ ਨਿਕਲ ਜਾਂਦੀ ਹੈ ਗੱਲ ਕਰਨ ਨੂੰ ਤੁਹਾਡੇ ਮੂੰਹੋਂ ਸ਼ਬਦ ਨਹੀਂ ਨਿਕਲਦਾ ਖਾਲਸਾਣ ਦੀ ਗੱਲ ਕਰਨ ਨੂੰ ਸਰਕਾਰੀ ਸੰਧ ਬਣ ਕੇ ਤੁਸੀਂ ਪੈਸਾ ਇਕੱਠਾ ਕਰਦੇ ਹੋ ਔਰ ਆਪਣੇ ਆਪ ਨੂੰ ਤੁਸੀਂ ਪੰਥਦਰਦੀ ਦੱਸਦੇ ਹੋ ਤੇ ਜੇ ਅੱਜ ਖਾਲਸਾਣ ਦੀ ਗੱਲ ਕੀਤੀ ਹੈ ਤੇ ਉਹ ਭਾਈ ਅਮਰਤਪਾਲ ਸਿੰਘ ਤੇ ਉਹਨਾਂ ਦੀ ਜਥੇਬੰਦੀ ਨੇ ਗੱਲ ਕੀਤੀ ਹੈ ਇਸ ਆਜ਼ਾਦੀ ਦੀ ਗੱਲ ਕੀਤੀ ਹੈ ਕਿਉਂਕਿ ਤੁਹਾਡੇ ਤੁਸੀਂ ਸਰਕਾਰੀ ਸਾਧੋਂ ਤੁਹਾਡੀਆਂ ਲੱਤਾਂ ਪਾਰ ਨਹੀਂ ਚਲਦੀਆਂ ਔਰ ਜਿਸ ਨੌਜਵਾਨ ਨੂੰ ਤੁਸੀਂ ਇਹ ਗੱਲ ਕਹਿ ਰਹੇ ਹੋ ਨਾ ਕਿ ਉਹ ਰਿਸਕ ਕਰਦਾ ਪਿਆ ਆ ਤੇ ਉਹ ਰਿਸਕ ਸੰਤ ਗਿਆਨੀ ਜਰਨੈਲ ਸਿੰਘ ਭਿੰਡਰਾਂ ਵਾਲੇ ਦੀ ਰਿਸਕ ਕਰ ਲਈ ਗੁਰਦਾ ਚਾਹੀਦਾ ਏ ਉਹ ਜਿਗਰਾ ਉਹ ਭਾਈ ਅਮਰਤਪਾਲ ਸਿੰਘ ਕੋਲ ਆ ਇੱਕ ਬੰਦਾ ਡੇਬੜੂ ਬਗੜਦੀਆਂ ਜੇਲਾਂਾਂ 'ਚ ਬੈਠਾ ਉਹਨੂੰ ਤੁਸੀਂ ਕਹਿੰਦੇ ਕਿ ਪਿੱਠ ਪਿੱਠੇ ਸ਼ੁਰਾ ਮਾਰਿਆ ਪੰਥ ਦੀ ਚ ਤੇ ਤੁਸੀਂ ਸਰਕਾਰੀ ਸਾਧ ਬਣ ਕੇ ਇਨ੍ਹਾਂ ਸਟੇਜਾਂ 'ਚ ਪੈਸਾ ਇਕੱਠਾ ਕਰਕੇ ਤੁਸੀਂ ਪੰਥਦਰਦੀ ਬਣਦੇ ਫਿਰਦੇ ਹੋ ਉਤੋਂ ਬਾਅਦ ਤੁਸੀਂ ਸ਼ਹੀਦ ਸਿੰਘਾਂ ਦੇ ਪਰਿਵਾਰਾਂ ਦੇ ਨਾਲ ਜੋਧਿਆਂ ਦੇ ਪਰਿਵਾਰਾਂ ਦੇ ਵਿੱਚ ਆਪਸੀ ਮਤਭੇਦ ਖੜੇ ਕਰ ਰਹੇ ਹੋ ਮੋਰਾਵਾਲਾ ਗਾ ਚੰਨੀਗਾ ਤੇਰਗਾ ਲੱਤਾਂ ਭਾਰ ਚਲਦੀਆਂ ਉਹਨਾਂ ਕੋ ਬਿਆਨ ਦੇ ਦੀ ਨਹੀਂ ਤੇ ਇਹੋ ਜੇ ਭੜੇ ਤਰੀਕੇ ਨਾਲ ਤੈਨੂੰ ਨੰਗਿਆ ਕਰਾਂਗੇ ਨਾ ਤੈਨੂੰ ਪਤਾ ਕਿ ਤੇਰੀਆਂ ਕਰਤੂਤਾਆਂ ਰਹੀਆਂ ਕਿਹੜੀਆਂ ਨੇ ਤੂੰ ਆਇ ਤੱਕ ਸਾਰੀ ਦੁਨੀਆ ਤੋਂ ਕਦੇ ਓਲੇ ਨਹੀਂ ਸਭ ਦੁਨੀਆ ਤੇਰੀਆਂ ਕਰਤੂਤਾਂ ਜਾਣਦੀ ਤੂੰ ਹੈ ਕੀ ਆ ਸੋ ਆਪਾਂ ਸੰਗਤਾਂ ਨੂੰ ਇਹ ਬੇਨਤੀ ਕਰਨਾ ਚਾਹੁੰਨੇ ਆ ਖਾਸ ਕਰਕੇ ਕਿ ਇਹੋ ਜਿਹੇ ਜਿਹੜੇ ਮਖੌਟੇ ਨੇ ਸਰਕਾਰੀ ਸੰਧ ਨੇ ਇਹੋ ਜਿਹੇ ਨੂੰ ਪਿੰਡਾਂ ਜਣਾ ਬਣ ਦੋ ਤੇ ਨਾ ਇਹਨਾਂ ਨੂੰ ਸਟੇਜਾਂ ਤੇ ਚੜਨ ਦਿਆ ਕਰੋ ਸਾਰੀ ਸਾਰੀ ਉਮਰ ਤੁਸੀਂ ਚੋਲਾ ਪਾ ਕੇ ਕੱਢਦੀ ਸਾਰੀ ਸਾਰੀ ਉਮਰ ਤੁਸੀਂ ਗੁਰੂ ਮਹਾਰਾਜ ਦੇ ਨਾਂ ਤੇ ਕੱਢਦੀ ਤੈਨੂੰ ਅੱਜ ਤੱਕ ਸਮਝ ਨਹੀਂ ਆਈ ਕਿ ਆਪਣਾ ਕੌਣ ਤੇ ਬਗਾਨਾ ਕੌਣੀ ਆ ਜਿਹੜੀਆਂ ਤੂੰ ਗੱਲਾਂ ਕਰਦਾ ਨਾ ਟੀਸੀ ਵਾਲਾ ਬੇਰ ਲਾਉਣਾ ਜਾਣਦੇ ਨੇ ਸਿੱਖ ਜਿਨ੍ਹਾਂ ਨੇ ਟੀਸੀ ਵਾਲਾ ਬੇਰ ਲਾਇਆ ਹੈ ਨਾ ਤੇਰੀਆਂ ਲੱਤਾਂ ਭਾਰ ਨਹੀਂ ਚੱਲੀਆਂ ਤੇ ਸ਼ਹੀਦ ਭਾਈ ਬੀਨਤ ਸਿੰਘ ਦੇ ਸੁਪੁੱਤਰ ਸਰਬਜੀਤ ਸਿੰਘ ਮਲਵਾ ਜਿਹੜੇ ਖੜੇ ਸੀਗੇ ਜਾ ਕੇ ਇੱਕ ਦਿਨ ਵੀ ਉਹਨਾਂ ਦੇ ਹੱਕ 'ਚ ਨਾਹਰਾ ਮਾਰਿਆ ਹੋਵੇ ਜਾਂ ਤੂੰ ਕਿਤੇ ਪ੍ਰਚਾਰ ਕਰਨ ਲਈ ਬਾਹਰ ਨਿਕਲਿਆ ਹੋਵੇ ਸਰਕਾਰੀ ਸੰਧ ਬਣ ਕੇ ਤੂੰ ਘਰ 'ਚ ਬੈਠਾ ਰਿਆ ਪਰ ਤੂੰ ਗੱਲਾਂ ਕਰਦਾ ਕਿ ਸਿੱਖ ਟੀਸੀ ਵਾਲਾ ਬੇਰ ਲਾਉਂਦੇ ਨੇ ਸਿੱਖ ਜ਼ਰੂਰ ਲਾਉਂਦੇ ਨੇ ਪਰ ਤੁਹਾਡੇ ਵਰਗੇ ਸਰਕਾਰੀ ਸੰਧ ਸਾਧ ਇਹ ਪੰਥ ਦੀ ਪਿੱਠ ਦੇ ਸ਼ੁਰਾਪ ਤੁਸੀਂ ਮਾਰਦੇ ਹੋ ਨਾ ਕਿ ਭਾਈ ਅੰਮ੍ਰਿਤਪਾਲ ਸਿੰਘ ਜਾਂ ਉਹਨਾਂ ਦੇ ਜਿਹੜੀ ਵਾਰਸ ਪੰਜਾਬ ਚ ਅੱਥੇ ਬੰਦੀ ਆਉ। ਸੋ ਆਪਾਂ ਲੋਕਾਂ ਨੂੰ ਬੇਨਤੀ ਕਰਨਾ ਚਾਹੁੰਨੇ ਆ ਸੰਗਤ ਨੂੰ ਕਿ ਇਹੋ ਜਿਹੇ ਜਿਹੜੇ ਗਦਾਰ ਬੰਦੇ ਨੇ ਇਹਨਾਂ ਨੂੰ ਸਟੇਜਾਂ ਤੇ ਨਾ ਚਾਣਦੇ ਪਰ ਕੋਈ ਲੋੜ ਨਹੀਂ ਇਹਨਾਂ ਨੂੰ ਪ੍ਰਚਾਰਕਾਂ ਨੂੰ ਇਹੋ ਜਿਹੇ ਨੂੰ ਗੰਦੇ ਨੂੰ ਬੁਲਾਉਣ ਦੀ। ਹੈ ਉਹ ਜਿਹੜੇ ਹੁਣ ਇਲੈਕਸ਼ਨ ਹੋਈ ਆ ਜਿਨ੍ਹਾਂ ਨੇ 7 ਲੱਖ ਤੋਂ ਵੋਟ ਉੱਪਰ ਪਾਈ ਆ ਉਹ ਬੇਵਕੂਫ ਲੋਕ ਨੇ ਜਿਨ੍ਹਾਂ ਨੇ ਭਾਈ ਅਮਰਤਪਾਲ ਸਿੰਘ ਨੂੰ ਫਤਵਾ ਦੇ ਕੇ ਜਿਤਾਇਆ ਤੂੰ ਕੱਲਾ ਸਿਆਣਾ ਰਹਿ ਗਿਆ ਵੀ ਲੋਕਾਂ ਨੂੰ ਮੈਂ ਬੇਨਤੀ ਕਰਨਾ ਚਾਹੁੰਦਾ ਹਾਂ ਜਿਹੜੇ ਸਰਕਾਰੀ ਸੰਤ ਬੜੇ ਭੌਂਕਦੇ ਸੀ ਤੇ ਬੜੇ ਭੌਂਕੇ ਨੇ ਬਾਕੀ ਜਿੰਨਾ ਤੁਸੀਂ ਭੌਂਕਣਾ ਨਾ ਭੌਂਕ ਲੋ ਜਿੰਨਾ ਤੁਸੀਂ ਬੋਲ ਸਕਦੇ ਕੋਈ ਮੈਂ ਵੀ ਗੱਲ ਕਹਿਣਾ ਚਾਹੁੰਦਾ ਕਿ ਜੇ ਕੋਈ ਹੋਰ ਵੀ ਹੈਗਾ ਵਾ ਕਿ ਭਾਈ ਅਮਰਤਪਾਲ ਸਿੰਘ ਦੇ ਖਿਲਾਫ ਅਸੀਂ ਬੋਲਣਾ ਕੋਈ ਇਹ ਨਾ ਕਹਵੇ ਕਿ ਯਾਰ ਅਸੀਂ ਰਹਿ ਗਏ ਜਿੰਨਾ ਤੁਸੀਂ ਬੋਲਣਾ ਬੋਲੋ ਕੋਈ ਰਹਿ ਨਾ ਜਾਵੇ ਪਿੱਛੇ ਭਈ ਅਮਰਤਪਾਲ ਸਿੰਘ ਸੈਂਟਰ ਦਾ ਲੜਾਈ ਲੜਦੇ ਫਿਰਦੇ ਨੇ ਤੇ ਤੁਸੀਂ ਮਖੋਟੇ ਤੁਸੀਂ ਉਹਦੀਆਂ ਲੱਤਾਂ ਖਿੱਚਦੇ ਪਿੱਛੋਂ ਜੇ ਤੁਹਾਡੇ ਚ ਹਿੰਮਤ ਹੈ ਜਿਕਰਾ ਹੈ ਤੇ ਤੁਸੀਂ ਖੜੋ ਤੁਸੀਂ ਸਿਰਫ ਝੋਲੀ ਚੱਕੋ ਤੇ ਚਾਰ ਪੈਸੇ ਛਿਲਣਾ ਕੱਠੀਆਂ ਕੀਤੀਆਂ ਸਟੇਟ ਤੋਂ ਉਹਦੇ ਤੱਕੇ ਗੱਲਾਂ ਸੁਣਾਈਆਂ ਤੇ ਤੁਰਪੇ ਘਰਾਂ ਨੂੰ ਲੱਖ ਲਾਂ ਤਾਂ ਯਾਰ ਤੁਹਾਡੇ ਤੇ ਤੁਸੀਂ ਚੋਲੇ ਪਾ ਕੇ ਮੈਂ ਨਾ ਹੈਰਾਨ ਹੈ ਅਸੀਂ ਤੇ ਤੁਹਾਡੀਆਂ ਗੱਲਾਂ ਤੋਂ ਸੁਣ ਕੇ ਕਿ ਯਾਰ ਤੁਸੀਂ ਕਰਦੇ ਕੀ ਫਿਰਦੇ ਹੋ ਸੰਤ ਗਿਆਨੀ ਜਰਨੈਲ ਸਿੰਘ ਜਿਹੜੋ ਭਿੰਡਰਾਂ ਵਾਲੇ ਜਿਉਂਦੇ ਸੀ ਨਾ ਉਹਨਾਂ ਨੇ ਸਪੀਚਾਂ ਕੱਢੀਆਂ ਕਦੇ ਮੋਰਾਲੀਆਂ ਔਰ ਮੈਂ ਸੰਗਤ ਨੂੰ ਬੇਨਤੀ ਕਰਨ ਸਪੀਚਾਂ ਕੱਢਿਓ ਸਪੀਚਾਂ ਸੁਣਿਓ ਕਿ ਜਦੋਂ ਜੀਂਦੇ ਸੀ ਕਦੇ ਉਹ ਕਾਂਗਰਸ ਦੇ ਬੰਦੇ ਸੀ ਕਰੇ ਆਰਐਸਐਸ ਦੇ ਬੰਦੇ ਬਣਾ ਦਿੱਤਾ ਗਿਆ ਉਹਨਾਂ ਨੂੰ ਆ ਬਾਦਲ ਭੁੰਦੜ ਚੀਮਾ ਬਲਟੋਆ ਬਰਨਾਲਾ ਪਤਾ ਨਹੀਂ ਕੀ ਕੁਛ ਦੱਸਦੇ ਸੀ ਉਹਨਾਂ ਨੂੰ ਖੋਦੀ ਭਾਈ ਆਪਣਾ ਸੰਤ ਗਿਆਨੀ ਜਰਨੈਲ ਸਿੰਘ ਦੀ ਢੰਡਰਾਂ ਵਾਲੇ ਦੀ ਜੁਬਾਨੀ ਹੈ ਖੋਦ ਉਹਨੂੰ ਇੰਦਰਾ ਗਾਂਧੀ ਦਾ ਬੰਦਾ ਦੱਸਦੇ ਸੀ ਜਿਸ ਇੰਦਰਾ ਗਾਂਧੀ ਨੇ ਅਕਾਲ ਥਖ ਸਾਹਿਬ ਤੇ ਅਟੈਕ ਕਰਵਾਇਆ ਉਹਨਾਂ ਨੂੰ ਸ਼ਹੀਦ ਕੀਤਾ ਤੇ ਜਦੋਂ ਸ਼ਹੀਦੀ ਹੋ ਗਈ ਤਾਂ ਮੁੜ ਕੇ ਸਾਰਿਆਂ ਨੂੰ ਪਤਾ ਲੱਗਾ ਨਹੀਂ ਪਈ ਕਿ ਇਹ ਤਾਂ ਸੰਤ ਸੀਗੇ ਪਿੱਠੇ ਤੇ ਸ਼ੁਰਾ ਸਾਡੇ ਯੋਧੇ ਨਹੀਂ ਮਾਰਦੇ ਪਿੱਠੇ ਤੇ ਸ਼ੁਰਾ ਤੁਹਾਡੇ ਵਰਗਿਆਂ ਕਤੀੜਾ ਮਾਰਦੀਆਂ ਨੇ ਤੁਹਾਡੀਆਂ ਤਾਂ ਲੱਤਾਂ ਪਾਰ ਝੱਲਦੀਆਂ ਨਹੀਂ ਕੁਝ ਬੋਲਣ ਨੂੰ ਉਲਟਾ ਤੁਸੀਂ ਸਰਕਾਰੀ ਸੰਤ ਬਣ ਕੇ ਆਪਣੇ ਆਕੇ ਖੜ ਜਾਂਦੇ ਆਣ ਕੇ ਤੁਹਾਡੀ ਲੜਾਈ ਹੈ ਕਿ ਇਹਦੇ ਨਾਲ ਸਾਨੂੰ ਤੇ ਉਹ ਸਮਝ ਨਹੀਂ ਆਈ ਕਿ ਤੁਹਾਡਾ ਮੁੱਦਾ ਹੈ ਕੀ ਆ ਸੋ ਆਪਾਂ ਸੰਗਤ ਨੂੰ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਇਹੋ ਜਿਹੇ ਚਵਲ ਬੰਦਿਆਂ ਨੂੰ ਪਿੰਡਾਂ ਚ ਨਾ ਬਣਦੋ ਕੋਈ ਲੋੜ ਨਹੀਂ ਇਹੋ ਜਿਹੇ ਪ੍ਰਚਾਰਕਾਂ ਨੂੰ ਪ੍ਰਚਾਰ ਕਰਾਉਣ ਦੀ